ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਆਏ ਹੋਏ ਅਨੰਦਪੁਰ ਸਾਹਿਬ, ਤੁਹਾਨੂੰ ਪਤਾ ਹੀ ਆ। ਤੇ ਅੱਜ ਲਾਉਣ ਲੱਗੇ ਆਪਾਂ ਰਗੜਾ, ਸ਼ਰਦਾਈ ਬਣਾਉਣ ਲੱਗੇ ਆ ਤੇ ਦਿਖਾਉਂਦੇ ਆ ਤੁਹਾਨੂੰ ਕੀ ਕੀ ਰੰਗ ਲਾਉਂਦੇ ਆ। ਫੋਰਮੈਨ ਸਾਹਿਬ ਲਏ ਆ ਤਿਆਰੀ ਕਰਨ। ਉਹਨਾਂ ਮਾਂਜ ਧੋ ਕੇ ਕਰ ਲਏ ਤਿਆਰ, ਵਿੱਚ ਪਾ ਦੀਆਂ ਕਾਲੀਆਂ ਮਿਰਚਾਂ, ਹਰੀਆਂ ਲਾਚੀਆਂ ਤੇ ਬਾਕੀ ਨਾਲ ਨਾਲ ਪਤਾ ਨਹੀਂ ਕੀ ਕੀ ਪਾ ਦੇਣੇ ਨੇ, ਕੀ ਸੱਪ ਕਰਦਾ। ਮੁੰਡਾ ਕਾਰੀਗਰ ਹੈ ਪੂਰਾ ਗੱਡੀਆਂ ਦਾ, ਨਾਲ ਸ਼ਰਦਾਈ ਦਾ ਵੀ ਪੂਰੇ ਸੰਦ ਸਮਾਨ ਲੈ ਕੇ ਆਇਆ। ਦੁੱਧ ਬਾਬੇ ਦਾ ਚੁੱਕ ਲਿਆਏ ਉਥੋਂ, ਪੈਸੇ ਖਰਚਣ ਦੀ ਹਿੰਮਤ ਨਹੀਂ ਇਹਨਾਂ ਦੇ, ਫ੍ਰੀ ਸਾਰ ਲਏ। ਤੇ ਇਹ ਮਸਾਲਾ ਕੁੱਟਣੇ ਆ, ਇਹਨੂੰ ਬਹਿ ਕੇ ਰਗੜੋ ਵੀਰ ਜੀ।
ਲਿਫਾਫੇ ਵਿੱਚ ਰਹਿੰਦੇ ਰਹਿੰਦੇ।
ਬਾਤ ਲਈਏ।
ਆਹੋ।
ਚੱਕ ਕੁੰਡਾ ਘੋਟਣਾ ਜੱਟਾ ਲਾਈਏ ਰਗੜਾ, ਘੁੰਮ ਕੀ ਕਹਿੰਦਾ ਕੀ ਓਏ, ਘੋਲ ਗਾਮੇ ਨਾਲ ਸਵੇਰੇ ਵੱਲਾ ਹੋ ਜਾ ਤਗੜਾ।
ਫੇਰ ਆ ਓਏ।
ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਜੀ।
ਫੜੀ ਖੰਡ ਉਹਨੇ ਆਪਣੀ।
ਚਲੋ ਦਿਖਾਉਂਦੇ ਤੁਹਾਨੂੰ ਨਾਲ ਨਾਲ ਫਿਰ ਕਿੱਦਾਂ ਦਾ ਬੰਦਾ।
ਬਾਲਟੀ ਫੜੀ ਖੰਡ ਦੀ, ਬਾਲਟੀ ਖਾਣੀ ਆ।
ਇਧਰ ਮੁੰਡਿਆਂ ਦਾ ਪੂਰਾ ਜ਼ੋਰ ਲੱਗਾ ਆ। ਇਹ ਜਿੰਨਾ ਕੁ ਮੁੰਡਿਆਂ ਦਾ ਕੱਦ ਉਹਦੇ ਨਾਲ ਮਾ ਡੰਡਾ ਆ, ਇਹ ਹਿਲਾਉਣਾ ਔਖਾ ਹੀ ਹੋਇਆ ਪਿਆ। ਜੋਬਨ ਦੀ ਹੋ ਗਈ ਬੱਸ, ਬੜੇ ਚਾਅ ਨਾਲ ਬੈਠਾ ਸੀ, ਪਤਾ ਨਹੀਂ ਕਿੰਨਾ ਕੁ ਮਜ਼ੇ ਆਉਣੇ, ਪਰ ਮਜ਼ੇ ਨਿਕਲ ਗਏ ਸਾਰੇ। ਜੋੜ ਮੂੰਹ ਤਾਂ ਨੂੰ ਕਰੀ ਮਾੜਾ ਜਿਹਾ, ਹੁਣ ਕਰ ਮੂੰਹ ਤਾਂ ਨੂੰ ਕਰ। ਜ਼ੋਰ ਲੱਗਾ ਹੋਇਆ ਜ਼ੋਰ।
ਬੱਬੂ ਕਰ ਰਿਹਾ ਸੇਵਾ। ਫੜਾਇਆ ਕਿ ਬਾਬਾ ਜੀ ਧੰਨਵਾਦ।
ਗਾਲ ਆਇਓ ਵੀ ਜਦੋਂ ਲਿਆਉਣਾ।
ਲਓ ਜੀ, ਇਹ ਵੀਰ ਹੁਣਾਂ ਕੋ ਪਹਿਲਾਂ ਖਸਖਸ ਵੀ ਨਹੀਂ ਪੂਰੀ ਪੀਸੀ ਗਈ ਤੇ ਇਹਨਾਂ ਦੀ ਬੱਸ ਬੱਸ ਹੋ ਗਈ ਹੈ।
ਮੈਂ ਕਰਦੀ ਨਹੀਂ।
ਬੱਸ ਨਹੀਂ ਹੈਗੀ ਇਹ, ਬਾਹਰ ਨਾ ਆਏ ਮੈਂ ਗਾਲ।
ਬਾਹਰ ਉਹ ਚੋਂ ਕੁਝ ਨਹੀਂ ਹੋਣਾ, ਤੇਰੇ ਅੰਦਰ ਹੋਣਾ ਕੋਈ ਬਾਹਰ ਆਇਆ ਜ਼ੋਰ ਲਾ ਲਾ ਕੇ।
ਸੌਖਾ ਹੀ ਹੈ ਰਗੜਨਾ ਕਿਤੇ।
ਇਹ ਸ਼ੇਰ ਨੂੰ ਪਤਾ ਵੀ ਇਹ ਕਿੰਨਾ ਕੁ ਔਖਾ, ਦੱਸ ਹੁਣ ਕਿੰਨਾ ਕੁ ਔਖਾ ਹੈ ਰਗੜਨਾ।
ਇਹ ਮਹਾਰਾਜ, ਇਹ ਪਹਿਲਾਂ ਰੱਬ ਦਾ ਨਾਂ ਤੇ ਹੋਣਾ ਪੈਂਦਾ ਤੇ ਪਾਪੀ ਸਿੱਧਾ ਬਹਿ ਗਿਆ ਉੱਥੇ। ਵਾਹਿਗੁਰੂ ਵਾਹਿ ਕਰ।
ਇਹ ਸ਼ਹੀਦਾਂ ਸਿੰਘਾਂ ਦਾ ਨਾਮ ਪਹਿਲਾਂ ਤੇ ਹੋਣਾ ਚਾਹੀਦਾ ਇਹਨੂੰ ਤੇ ਫੇਰ ਇਹਨੂੰ ਕਰਨਾ ਚਾਹੀਦਾ ਸ਼ੁਰੂ।
ਆਹੋ।
ਇਹ ਤੇ ਪਾਪੀ ਬਹਿ ਗਿਆ ਵਿਸ਼ੇ ਦੇ ਨਾਲ।
ਗੱਜ ਕੇ ਜਕਾਰੇ ਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਇਹ ਲੱਗਾ ਰੇ।
ਲਓ ਜੀ, ਮੁੰਡੇ ਕੋ ਨਾ ਐਕਸ਼ਨ ਨਹੀਂ ਪਸੰਦ ਆਉਂਦਾ ਕਿ ਲੱਤਾਂ ਕਿਸੇ ਪਾਸੇ ਤੇ ਕਦੀ ਕਿਸੇ ਪਾਸੇ। ਇਹਦਾ ਹੋ ਗਈ ਦਰਅਸਲ ਬੱਸ। ਇਹ ਹੁਣ ਬਹਾਨੇ ਲੱਭਣ ਵੀ ਕੋਈ ਬਵੇ ਤੇ ਮੈਂ ਉੱਠਾਂ, ਮੇਰੇ ਚ ਕੋਈ ਨੁਕਸ ਕੱਢ ਦੇਣ ਤੇ ਮੈਂ ਉੱਠ ਪਾਂ।
ਨੱਪਣਾ ਨਹੀਂ ਥਾਂ, ਤੂੰ ਨਹੀਂ ਨੱਪਣਾ, ਫੜ ਕੇ ਰੱਖਣਾ। ਮੈਂ ਤੇਰਾ ਨਾਂ ਲਾਉਣਗੇ ਵੀ ਤੂੰ ਨੱਪਣਿਆ ਤੋਂ।
ਮੁੰਡੇ ਸ਼ੌਂਕ ਨਾਲ ਮੇਲਾ ਵੇਖਦੇ ਪੂਰਾ।
ਆਉਂਦਾ ਨਹੀਂ ਮੂੰਹ ਤੇ ਨਾ ਬਣਾਉਂਦਾ।
ਰਗੜਾ ਪੂਰੇ ਜ਼ੋਰਾਂ ਤੇ ਚੱਲਣ ਦਿਆ। ਤੇ ਆਪਾਂ ਨੂੰ ਬਣਾ ਲਿਆ ਇੱਕ ਘੈਂਟ ਜੀ ਰੀਲ, ਫਿਰ ਪਾਉਂਦੇ ਇੰਸਟਾਗ੍ਰਾਮ ਤੇ।
ਗਾਇਸ, ਕੋ ਸਾਹਿਬ ਆਪ ਡਏ ਨੇ ਰਗੜਾ ਲਾਉਣ, ਡਿਊਟੀ ਭੁਗਤਾਉਣ ਡਏ ਨੇ।
ਜ਼ੋਰ ਲੱਗਾ ਆ ਪੂਰਾ ਜ਼ੋਰ ਪੂਰਾ।
ਪੂਰਾ।
ਮੈਂ ਨਾ ਵੇਖ ਰਗੜ ਰਗੜ ਕੇ ਰੱਖੀ ਜਾਂਦੇ ਮੁੰਡੇ।
ਆਹ ਹਾ ਹਾ, ਪੂਰਾ ਜ਼ੋਰ ਲੱਗਣ ਡਿਆ ਅਰੇ।
ਇਹ ਬਣਾ ਕੇ ਤੁਹਾਨੂੰ ਪੀ ਕੇ ਦੱਸਾਂ ਕਿਵੇਂ ਦਾ ਤੁਹਾਨੂੰ ਲੱਗਾ। ਪੀ ਤੇ ਤੁਸੀਂ ਸਕਦੇ ਹੋ, ਬਸ ਫੀਲਿੰਗਾਂ ਲਿਓ। ਇਹ
ਸਵਾਦ ਤੁਹਾਨੂੰ ਦੱਸਦਾ ਏ।
ਤੁਸੀਂ ਵੀ ਆਪਣੇ ਘਰ ਕਰ ਸਕਦੇ ਜੇ, ਪਰ ਜ਼ੋਰ ਬਹੁਤ ਲੱਗਦਾ
ਪੂਰਾ ਲੱਗਣ ਡਿਆ।
ਪੂਰਾ, ਜ਼ੋਰ ਉਸ ਤੱਕ ਲੱਗਾ ਹੋਇਆ।
ਓਕੇ, ਜ਼ੋਰ ਫਿਰ ਪਰਖਿਆ ਜਾਣ ਡਿਆ ਅਰੇ। ਓਏ ਫਿਰ ਪਰਖਿਆ ਗਿਆ ਏ
ਜ਼ੋਰ ਕਰਿਆ ਪਰਖਿਆ ਜਾਣਾ। ਮੁੰਡਾ ਮੰਜੇ ਤੋੜੀ ਆਉਂਦਾ ਕਿ
ਪੂਰਾ ਪੂਰੀ।
ਬਸ ਕਰ ਜੀ। ਚੱਲਦਾ ਪਿਆ ਜੀ ਕੰਮ ਜ਼ੋਰੋ ਜ਼ੋਰ ਸ਼ਰਦਾਈ ਦਾ। ਮੁੰਡੇ ਲਾਈ ਜਾਂਦੇ ਆ ਡੰਡਿਆਂ ਕੁੰਡੇ ਦੇ ਚ ਰਗੜਾ, ਜ਼ੋਰ ਪੂਰਾ ਲੱਗਾ, ਬਦਲ ਬਦਲ ਕੇ ਜ਼ੋਰ ਲਾਉਂਦੇ। ਹੁਣ ਆ ਗਏ ਮਿਸਤਰੀ ਸਾਹਿਬ ਫੋਰਮੈਨ, ਐ ਕਰਤਾ ਇਕੱਠਾ ਇਹਨਾਂ ਕੜਾਹ ਵਰਗਾ ਸਾਰਾ ਕੁਝ। ਇਧਰ ਦੁੱਧ 'ਚ ਖੰਡ ਘੋਲੀ ਜਾ ਰਹੀ ਹੈ। ਇਧਰ ਸ਼ੇਰ ਹੋਣਾ ਪੱਗ ਬੰਨ ਕੇ ਸਿਰ ਸਿਰ ਬਹਿ ਗਏ ਤੇ ਫੋਨ ਛੱਡਣ ਨਹੀਂ ਡਏ। ਊ ਊ ਬੱਤੀ ਆ ਗਈ, ਚੱਕੀ ਚਲਾ ਲਾ, ਹੋਰ ਨਹੀਂ ਕੋਈ ਕਰਨਾ ਹੁੰਦਾ।
ਲੋ ਗਾਇਸ,
ਇਧਰ ਗਾਇਸ ਪਾਣੀ ਲੈ ਕੇ ਆ ਗਏ ਜੋਬਨ।
ਗਾਇਸ, ਪਾਣੀ ਠੰਡਾ ਪਾਣੀ ਨਹੀਂ ਹੈਗਾ ਕੈਂਡੀ ਦਾ।
ਇਹ ਮੁੰਡਾ ਕਹਿੰਦੇ ਅਰਜਨ ਢਿੱਲੋਂ ਦੇ ਗੀਤ ਤੋਂ ਪ੍ਰਭਾਵ ਹੋ ਕੇ ਦਾੜੀ ਰੱਖ ਲਈ ਇਹਨੇ। ਚਿੱਤ ਕਰੇ ਕੇਸ ਰੱਖ ਲਵਾਂ ਫੇਰ ਨੂੰ, ਕਿ ਪਹਿਲਾਂ ਰੱਖ ਲਏ?
ਪਹਿਲਾਂ ਰੱਖ
ਪਹਿਲਾਂ ਹੀ ਰੱਖ ਲਏ। ਚਲੋ, ਮੇਲਾ ਭਰਦਾ ਜਾਂਦਾ, ਸੰਗਤਾਂ ਆਈ ਜਾਂਦੀਆਂ ਯੋਰੋ ਯੋਰ। ਆਏ ਓਏ ਆਏ ਮੁੰਡਿਆ, ਤੇਰੀ ਕਲਾਕਾਰੀ ਓਏ। ਲੋ ਵੀ ਰਗੜਾਈ ਦਾ ਕੰਮ ਹੋ ਗਿਆ ਖਤਮ ਤੇ ਹੁਣ ਕੱਢਣ ਲੱਗੇ ਇਹਦੇ ਚ ਸਮਾਨ ਤੇ ਦੁੱਧ ਚ ਪਾਉਣ ਲੱਗੇ। ਤੇ ਮੁੰਡੇ ਤੱਤੇ ਬਹੁਤ ਆ, ਆਪਸ ਵਿੱਚ ਰੌਲਾ ਪਾਈ ਜਾਂਦੇ, ਮੈਨੂੰ ਲੱਗਦਾ ਲੜ ਪੈਣਾ ਨਾ ਜਿੰਨੇ ਡੇਲੇ ਕੱਢਣ ਦੇ ਉਹਦੇ ਨੇ।
ਅੱਗ ਬਹੁਤ ਹੈ ਇੱਧਰ। ਇਹ ਤਾਂ ਨਿੰਬੂ ਨੇ ਨਿੰਬੂ ਪਾ ਕੇ ਦੁੱਧ ਦੀ ਝੱਗੀ ਕਰਤੀ। ਤੇ ਇੱਧਰ ਕਹਿੰਦੇ ਆ ਵੀ ਮੁੰਡਿਆਂ ਨੇ ਗੱਲਬਾਤ ਬਣਾ ਕੇ ਰੱਖੀ ਹੈ ਪੂਰੀ।
ਕੀ ਆ ਵੜ।
ਹੈਂ ਗੁਰੂਆ, ਤੂੰ ਕਿਹੜੇ ਕਮੀ ਪਿਆ ਵੇ? ਕੀ ਕਰਨ ਲੱਗ ਗਿਆ ਤੂੰ?
ਕਰੀਏ ਕਿ ਦੱਸ, ਤੁਸੀਂ ਤੇ ਹੁਣ ਬਹੁਤ ਗੱਲ ਪਾਪ ਧੋਣੇ ਨਹੀਂ ਮਸਾ ਅਸੀਂ ਤਾਂ ਧੋ ਲਈਏ।
ਹਾਂ, ਪਾਪ ਮਾਂਜੇ ਨਾ ਧੋਣੇ
ਹੈਂ, ਮਾਈ ਸੇਵਾ ਕਰਾਂਗੇ ਤੇ ਮਾਰਾਂਗੇ ਕਿ ਨਿੰਬੂ ਓਏ, ਨਿੰਬੂ ਖੱਟੇ।
ਕਰਨੇ ਤੇ ਟਰਾਲੀ ਸਾਫ਼ ਕਰਨੀ ਨਹੀਂ ਆਪਣੀ। ਮੁੰਡਾ ਬਲਵਿੰਦਰ, ਇਹਨੂੰ ਕਹਿੰਦੇ ਬਿੰਦਰ, ਬਿੰਦਰ ਕਹਿੰਦੇ ਨਾਂ ਨਾਲ ਜਾਣਦੇ ਆ, ਤੇ ਸੇਵਾ ਕਹਿੰਦੇ ਮੁੰਡਾ ਇਹ ਕ੍ਰਿਕਟ ਤੇ ਪੋਜੀਸ਼ਨ 'ਚ ਕਰਨ ਡਿਆ ਪੂਰੀ। ਆਏ ਓਏ ਉਰਾ ਪੁੱਤ, ਉਰਾ ਨੀ ਯਾਰ, ਲਈ ਇਧਰ ਆ। ਕਿੱਥੋਂ ਆਏ ਜੀ? ਆ ਨਜ਼ਾਰੇ ਵਾਲਾ ਕੜਾਈ ਲੈ ਭੱਜ ਗਿਆ ਹੁਣ। ਇੱਧਰ ਆ, ਨਜ਼ਾਰੇ ਲਈਏ। ਕਿੱਥੋਂ ਆਏ? ਆਏ ਓਏ, ਇੱਧਰ ਆ ਪੁੱਤ ਤੂੰ। ਕਿੱਥੋਂ ਆਏ ਜੀ? ਲੋਕਲ ਹੀ ਏ? ਹੋਰ ਠੀਕ ਠਾਕ ਹੈ? ਸਕੂਲ ਜਾਣਾ? ਨਜ਼ਾਰੇ ਫਿਰ।
ਆ ਖਿੱਚੋ ਦੀ ਫੋਟੋ।
ਉਹਨੇ ਤਾਂ ਖਚਾਲੀ, ਤੁਸੀਂ ਭੱਜੀ ਜਾਂਦੇ, ਉਹ ਤੇ ਖਲੋਤਾ ਹੈ, ਬੜਾ ਵਧੀਆ ਵਿਚਾਰਾ।
ਆ ਜਾ ਯਾਰ ਅਭੀ।
ਡਰਦੇ ਬੜੇ ਯਾਰ ਤੁਸੀਂ।
ਨਹੀਂ ਡਰਦੇ ਮੁੰਡੇ, ਦਲੇਰ ਆ ਸਰਦਾਰ। ਤੇ YouTube ਤੇ ਫਿਰ ਕੀ ਆ?
ਨਹੀਂ ਨਹੀਂ ਜਾਣ ਦੇ, ਲਾ ਲਾ ਲਾ।
ਚੰਗੀ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਕਰੋ ਉਹਨੂੰ।
ਅਗਲੀ ਦਾ ਵਧਾ ਦੇਣਾ।
ਨਿਸ਼ਾਨ ਸਾਹਿਬ ਪੂਰਾ ਚੱਲਣ ਡਿਆ, ਹਵਾ ਚੱਲਦੀ ਠੰਡੀ ਠੰਡੀ, ਮਜ਼ੇ ਹੁੰਦੇ ਪੂਰੇ।
ਨਹੀਂ ਹੈ ਵੈਸੇ। ਨਹੀਂ ਨਹੀਂ ਫਿਰ ਇੱਥੇ।
ਚੰਗੀ ਤਰ੍ਹਾਂ ਚੰਗੀ ਤਰ੍ਹਾਂ ਓਏ। ਆ ਕੋਚ ਸਾਹਿਬ ਆਪ ਦੱਸਣ ਦੇ ਬਹਿ ਕੇ ਵੀ ਕਿੱਦਾਂ ਕਰਨਾ। ਰਗੜੀ ਰਗੜਾਈ ਕਰਕੇ ਤੇ ਹੁਣ ਕੱਢਣ ਦੇ ਇਹ ਚੋਂ ਜੂਸ ਸਾਰਾ, ਇਹ ਦੁੱਧ 'ਚ ਕਰਕੇ ਮਿਕਸ, ਤੇ ਹੁਣ ਆਪਾਂ ਪੀਵਾਂਗੇ ਤੇ ਲਵਾਂਗੇ ਨਜ਼ਾਰੇ। ਬਹੁਤ ਮਿਹਨਤ ਕੀਤੀ ਮੁੰਡਿਆਂ ਨੇ। ਪਿੱਛੇ ਸ਼ੇਰ ਵੀ ਆ ਗਿਆ ਥੱਕ ਥੁੱਕ ਕੇ। ਸ਼ੇਰ ਮੂੰਹ ਨਾ ਕਰ। ਠੀਕ ਆ, ਸੈੱਟ ਆ, ਨਜ਼ਾਰੇ ਲੈਣੀ ਡਏ ਤੁਸੀਂ। ਤੇ ਇਹ ਦਿਲਜੀਤ ਦੋਸਾਂਝ ਵੀ ਆਇਆ ਹੋਇਆ ਕੋਕ ਦੀ ਐਡਵਰਟਾਈਜ਼ਮੈਂਟ ਕਰਨ। ਤੇ ਹੁਣ ਆਪਾਂ ਛਕਦੇ ਆ ਤੇ ਫਿਰ ਦੱਸਦੇ ਆ ਤੁਹਾਨੂੰ ਕਿਵੇਂ ਦਾ ਬਣਿਆ। ਲਓ ਵੀ ਹੋ ਗਿਆ ਤਿਆਰ ਆਪਣਾ ਰਗੜਾ ਉਰਫ ਸ਼ਦਾਈ। ਆਪਾਂ ਪੀਨੇ ਆ ਤੇ ਦੱਸਦੇ ਆ। ਸਤਿ ਸ੍ਰੀ ਅਕਾਲ। ਲੱਗੇ ਹੋਏ। ਮੈਨੂੰ ਲੱਗਦਾ ਥੋੜਾ ਮਿੱਠਾ ਘੱਟ ਦੇ ਆ।
ਮੁੰਡੇ ਨੇ ਬਹੁਤ ਮਿਹਨਤ ਕੀਤੀ ਤੇ ਵਧੀਆ ਬਣਿਆ। ਥੋੜੀ ਖੰਡ ਘੱਟ ਆ, ਕੋਈ ਨਹੀਂ, ਪਾ ਕੇ ਤੇ ਘੈਂਟ ਬਣ ਜੂਗਾ। ਤੇ ਹੋਰ ਘੈਂਟ ਘੈਂਟ ਵਲੌਗ ਵੇਖਣ ਲਈ ਚੈਨਲ ਸਾਡਾ ਕਰ ਲਓ ਸਬਸਕ੍ਰਾਈਬ। ਜੇ ਵੀਡੀਓ ਚੰਗੀ ਲੱਗਦੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਵੀ ਕਰਕੇ ਦੱਸਿਓ ਕਿਵੇਂ ਲੱਗੀ। ਤੇ ਸਾਡਾ ਇੰਸਟਾ ਦਾ ਆਈਡੀ ਵੀ ਕਰ ਲਓ ਫੋਲੋ, Pamma Sran, ਘੈਂਟ ਘੈਂਟ ਰੀਲਾਂ ਵੇਖਣ ਲਈ ਤੇ ਜੁੜੇ ਰਹੋ ਸਾਡੇ ਨਾਲ। ਧੰਨਵਾਦ ਤੁਹਾਡਾ ਬਹੁਤ ਬਹੁਤ ਸਾਰਾ ਪਿਆਰ। ਤੇ ਨਿੰਬੂ, ਧੰਨਵਾਦ ਕਰਨਾ ਚਾਹਾਂਗੇ, ਗਲਾਸੀਆਂ ਬੜੀਆਂ ਮੰਮਾ ਇੰਨੀਆਂ।
ਧੰਨਵਾਦ ਤੁਹਾਡਾ ਸਾਰਿਆਂ ਦਾ। YouTube ਤੇ ਚੈਨਲ ਸਬਸਕ੍ਰਾਈਬ ਕਰ ਲਓ ਤੇ Instagram ਦੀ ਆਈਡੀ ਵੀ ਸਬਸਕ੍ਰਾਈਬ ਕਰੋ, Pamma Sran.
ਮਹੀਨਾ ਕੁ ਹੋਇਆ ਸਾਨੂੰ ਪਾਉਂਦਿਆਂ ਨੂੰ ਤਾਂ ਬਹੁਤ ਪਿਆਰ ਮਿਲ ਰਿਹਾ ਹੈ, ਵਧੀਆ ਕੰਮ ਆ, ਚੱਲਦਾ ਜਾਂਦਾ ਹੌਲੀ ਹੌਲੀ ਤੇ ਇਦਾਂ ਹੀ ਸਾਥ ਬਣਾਈ ਰੱਖਿਓ ਆਪਣਾ।
ਨਵੇਂ ਨਵੇਂ ਵਲੌਗ ਵੇਖਣ ਲਈ ਹੌਲੀ ਹੌਲੀ ਕਰ। ਕੋ ਸਾਹਿਬ, ਗੱਲ ਸੁਣੋ ਉਹਨਾਂ ਦੀ।
ਤੇ ਹੁਣ ਆਪਾਂ ਪੀ ਲਈਏ, ਬਾਕੀ ਅਗਲੇ ਵਲੌਗ 'ਚ ਫਿਰ ਗੱਲਾਂ ਕਰਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ।
ਕੋ ਸਾਹਿਬ, ਗੱਲ ਸੁਣੋ।